ਪ੍ਰੈਸ ਨੂੰ ਜਾਣਕਾਰੀ ਦਿੰਦਿਆਂ ਇੰਸਪੈਕਟਰ ਕਿਰਪਾਲ ਸਿੰਘ ਮੋਹੀ, ਐਸਐਚਓ ਥਾਣਾ ਸਿਟੀ ਰਾਜਪੁਰਾ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਸੰਬੰਧੀ ਵਰੁਣ ਸ਼ਰਮਾ ਐਸਐਸਪੀ ਸਾਹਿਬ ਪਟਿਆਲਾ ਦੇ ਵੱਲੋਂ ਸਮਾਜ ਵਿਰੋਧੀ ਅਨਸਰਾਂ ਦੇ ਵਿਰੁੱਧ ਚਲਾਈ ਮੁਹਿੰਮ ਦੇ ਤਹਿਤ ਮਨਜੀਤ ਸਿੰਘ ਉਪ ਕਪਤਾਨ ਪੁਲਿਸ ਸਰਕਲ ਰਾਜਪੁਰਾ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਬੀਤੇ ਦਿਨੀ ਬਲਬੀਰ ਸਿੰਘ ਦੇ ਸਮੇਤ ਪੁਲਿਸ ਪਾਰਟੀ ਦੇ ਵੱਲੋਂ ਤਲਾਸ਼ੀ ਦੇ ਲਈ ਭੈੜੇ ਪੁਰਸ਼ਾਂ ਦੇ ਸਬੰਧ ਦੇ ਵਿੱਚ T point new under bridge road ਤੇ ਆਈਸੀਐਲ ਸਕੂਲ ਰਾਜਪੁਰਾ ਇੱਥੇ ਪੁਲਿਸ ਪਾਰਟੀ ਮੌਜੂਦ ਸੀ ਤਾਂ ਅੰਡਰ ਬ੍ਰਿਜ ਵਾਲੀ ਰੋਡ ਤੇ ਸਾਈਡ ਤੋਂ ਆਉਂਦੇ ਹੋਏ ਵਿਖਾਈ ਦਿੱਤੇ, ਜੋ ਪੁਲਿਸ ਪਾਰਟੀ ਨੂੰ ਵੇਖ ਕੇ ਘਬਰਾ ਗਏ, ਜਿਨ੍ਹਾਂ ਦੇ ਵਿੱਚੋਂ ਮੋਨੇ ਵਿਅਕਤੀ ਨੇ ਆਪਣੀ ਡੱਬ ਦੇ ਵਿੱਚੋਂ ਇੱਕ ਪਾਰਦਰਸ਼ੀ ਲਿਫਾਫਾ ਕੱਢ ਕੇ ਸੜਕ ਦੇ ਕਿਨਾਰੇ ਸੁੱਟ ਦਿੱਤਾ। ਪਿੱਛੇ ਵੱਲ ਨੂੰ ਤੇਜ਼ ਕਦਮੀ ਭੱਜਣ ਲੱਗਿਆ, ਜਿਨ੍ਹਾਂ ਨੂੰ ਸਾਥੀ ਕਰਮਚਾਰੀਆਂ ਦੀ ਮਦਦ ਦੇ ਨਾਲ ਕਾਬੂ ਕੀਤਾ ਗਿਆ। ਨਾਮ ਤੇ ਉਸ ਦਾ ਪਤਾ ਪੁੱਛਿਆ ਗਿਆ। ਸੋ ਇਸੇ ਦੌਰਾਨ ਮੋਨੂ ਵਿਅਕਤੀ ਨੇ ਆਪਣਾ ਨਾਮ ਤਸਲੀਮ ਖਾਨ ਪੁੱਤਰ ਮਹਿਬੂਬ ਖਾਨ ਵਾਸੀ ਪਿੰਡ ਕਟੀਆ ਇਸਲਾਮ ਥਾਣਾ ਜਹਾਨਾਬਾਦ ਜ਼ਿਲ੍ਹਾ ਪੀਲੀਭੀਤ ਯੂਪੀ ਦੱਸਿਆ। ਨੇ ਆਪਣਾ ਨਾਮ ਪਰਮਜੀਤ ਸਿੰਘ ਉਰਫ ਰਿੰਪੀ ਪੁੱਤਰ ਧਨਵੰਤ ਸਿੰਘ ਵਾਸੀ ਸਾਦੋਹੇੜੀ ਦੱਸਿਆ ਹੈ। ਸੋ ਇਸੇ ਦੌਰਾਨ ਇਹਨਾਂ ਦੇ ਵੱਲੋਂ ਸੁੱਟੇ ਪਾਰਦਰਸ਼ੀ ਮੋਮੀ ਲਿਫਾਫੇ ਦੇ ਵਿੱਚੋਂ 1 ਕਿਲੋ ਅਫੀਮ ਬਰਾਮਦ ਹੋਈ ਹੈ। ਸੋ ਪੁਲਿਸ ਪਾਰਟੀ ਦੇ ਵੱਲੋਂ ਹੁਣ ਵੱਖ-ਵੱਖ ਧਾਰਾਵਾਂ ਦੇ ਤਹਿਤ ਇਹਨਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ।
ਕੀ ਕਹਿਣਾ ਚਾਹੁੰਦੇ ਹੋ ਜੀ, ਅੱਜ ਜਿਹੜਾ ਇਹ ਅਫੀਮ ਫੜੀ ਹੈ ਜੀ?
ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਸ੍ਰੀ ਵਰੁਣ ਸ਼ਰਮਾ ਆਈਪੀਐਸ ਅਤੇ ਡੀਐਸਪੀ ਰਾਜਪੁਰਾ ਸਰਕਲ ਸਰਦਾਰ ਮਨਜੀਤ ਸਿੰਘ ਦੀਆਂ ਹਦਾਇਤਾਂ ਮੁਤਾਬਕ ਅਸੀਂ ਕੱਲ੍ਹ ਗਸ਼ਤ ਕੱਢੀ ਹੋਈ ਸੀ, ਜੋ ਸਾਡੇ ਥਾਣੇਦਾਰ ਬਲਵੀਰ ਸਿੰਘ ਦੀ ਅਗਵਾਈ ਵਿੱਚ। ਸਾਨੂੰ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਅੰਡਰ ਬ੍ਰਿਜ ਗਸ਼ਤ ਦੌਰਾਨ ਇੱਕ ਵਿਅਕਤੀ ਜਿਹੜਾ ਸਲੀਮ ਖਾਨ ਅਤੇ ਇਹਦੇ ਨਾਲ ਪਰਮਜੀਤ ਪੰਮਾ, ਜਿਨ੍ਹਾਂ ਨੂੰ ਰੋਕ ਕੇ ਚੈੱਕ ਕੀਤਾ, ਜਿਨ੍ਹਾਂ ਕੋਲੋਂ 1 ਕਿਲੋ ਅਫੀਮ ਅਤੇ 93,000 ਰੁਪਇਆ ਡਰੱਗ ਮਨੀ ਜਿਹੜੀ ਸਾਨੂੰ ਬਰਾਮਦ ਹੋਈ ਹੈ। ਅੱਜ ਅਸੀਂ ਇਹਨੂੰ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕਰਾਂਗੇ। ਰਿਮਾਂਡ ਦੌਰਾਨ ਸਾਨੂੰ ਹੋਰ ਵੀ ਇਹਨਾਂ ਕੋਲੋਂ ਖੁਲਾਸੇ ਹੋਣ ਦੀ ਉਮੀਦ ਹੈਗੀ ਹੈ।
ਸਰ, ਇਹਨਾਂ ਦਾ ਕੋਈ ਪਹਿਲਾ ਬੈਕਗ੍ਰਾਉਂਡ ਚੈੱਕ ਕੀਤਾ ਤੁਸੀਂ?
ਬੈਕਗ੍ਰਾਉਂਡ ਸਾਡਾ ਇਨਵੈਸਟੀਗੇਸ਼ਨ ਕਰ ਰਹੇ ਹਾਂ ਅਸੀਂ, ਜੋ ਵੀ ਸਾਹਮਣੇ ਆਊਗਾ ਉਹ ਦੁਬਾਰੇ ਤੁਹਾਨੂੰ ਪ੍ਰੈਸ ਨੂੰ ਸਾਰੀ ਜਾਣਕਾਰੀ ਦੇ ਦਿੱਤੀ ਜਾਊਗੀ।
ਮਤਲਬ ਇਹ ਵੀ ਪਤਾ ਨਹੀਂ ਲੱਗਿਆ ਕਿ ਅਜੇ ਇਹਨਾਂ ਦੇ ਪੁਰਾਣੇ ਕੋਈ ਪਰਚੇ ਪੁਰਚੇ ਹੈ ਜਾਂ ਨਹੀਂ ਹੈ?
ਨਹੀਂ, ਉਹ ਅਸੀਂ ਪਤਾ ਕਰ ਰਹੇ ਹਾਂ। ਸਾਡੇ ਯੁੱਧ ਨਸ਼ਿਆਂ ਵਿਰੁੱਧ ਜਿਹੜੀਆਂ ਸਾਡੀਆਂ ਐਸਐਸਪੀ ਸਾਹਿਬ ਵੱਲੋਂ, ਡਿਪਟੀ ਸਾਹਿਬ ਵੱਲੋਂ ਜੋ ਹਦਾਇਤਾਂ ਆਉਂਦੀਆਂ ਨੇ, ਉਹਨਾਂ ਮੁਤਾਬਕ ਹੀ ਅਸੀਂ ਡਿਊਟੀ ਤੇ ਸੀਗੇ, ਉਦੋਂ ਸਾਨੂੰ ਇਹ ਵੱਡੀ ਕਾਮਯਾਬੀ ਮਿਲੀ ਹੈ।
ਸਰ, ਇਹ ਕਿੱਥੋਂ ਅਫੀਮ ਲੈ ਕੇ ਆ ਰਹੇ ਸੀ ਤੇ ਕਿੱਥੇ ਇਹ ਇਹਨਾਂ ਨੇ ਦੇਣੀ ਸੀਗੀ ਜੀ?
ਉਹ ਅਸੀਂ ਇਨਵੈਸਟੀਗੇਸ਼ਨ ਕਰਾਂਗੇ ਰਿਮਾਂਡ ਲੈ ਕੇ, ਉਹ ਸਾਰੀ ਇਨਵੈਸਟੀਗੇਸ਼ਨ ਦੌਰਾਨ ਬਾਅਦ ਤੇ ਤੁਹਾਨੂੰ ਜਾਣਕਾਰੀ ਦਿੱਤੀ ਜਾਊਗੀ।
ਕਿੰਨੀ ਕੁ ਕੀਮਤ ਹੈਗੀ ਸਰ ਇਹਦੀ ਅਫੀਮ ਦੀ ਮਾਰਕੀਟ ਦੇ ਵਿੱਚ?
ਕੀਮਤ ਤਾਂ ਅਸੀਂ ਨਹੀਂ ਸ਼ੋਅ ਕਰ ਸਕਦੇ, ਪਰ ਇਹ ਨਸ਼ਾ ਮਤਲਬ ਕਾਫੀ ਹੈਵੀ ਅਤੇ ਕਾਫੀ ਮਹਿੰਗਾ ਹੁੰਦਾ।
ਹਾਂਜੀ ਹਾਂਜੀ।